ਜਨਤਾ ਲਾਈ ਲਾ ਕੇ ਲੋਕ ਸਾਡੇ ਕਿਸਾਨ, ਮੈਂ ਤਾਂ ਮਾਲਵੇ ਨਾਲ ਰਲਿਆ, ਮੈਂ ਤਾਂ ਰੁਲਦੂ ਨਾਲ ਰਲਿਆ ਤੇ ਮੈਂ ਕਾਦੀਆਂ ਰਲਿਆ। ਉਹ ਪੱਲੇ ਵੀ ਕੁਛ ਆ, ਜਿਹੜੀ ਗਾਂ ਦੁੱਧ ਨਹੀਂ ਦਿੰਦੀ, ਉਹਨੂੰ ਘਰੇ ਰੱਖਣ ਦਾ ਕੀ ਫਾਇਦਾ? ਜੇ ਜਥੇਬੰਦੀ ਆ, ਜੇ ਤੁਹਾਡੇ ਕਿਸਾਨਾਂ ਦੇ ਹੱਕ 'ਚ ਲੜਾਈ ਨਹੀਂ ਲੜਦੀ, ਤੇ ਤੁਸੀਂ ਉਹਦੇ ਮਗਰ ਲੱਗੇ ਫਿਰਦੇ, ਮੂਰਖਤਾ ਦੀ ਹੱਦ ਹੈ ਕੋਈ? ਮੂਰਖਾਂ ਮਗਰ ਲੱਗੇ ਇਹਨਾਂ ਦੇ ਮਗਰ। ਮਾਨ ਦੇ ਪੱਲੇ ਕੁਛ ਨਹੀਂ, ਕੱਲੀਆਂ ਗੱਲਾਂ ਹੈ। ਗੱਲਾਂ ਦਾ ਰਾਜਾ ਹੀ ਆ, ਹੋਰ ਕੁਛ ਨਹੀਂ। ਇਹ ਵੀ ਜੋ ਮੋਦੀ ਨੂੰ ਆਨੇ ਵੱਡ ਕਰਕੇ ਇਹ ਚੁੱਪ ਕਰ ਜਾਂਦਾ।
ਮੈਂ ਰੱਖੂੰਗਾ ਮਰਨ ਵਰਤ, ਮੈਂ ਵੀ ਰੱਖਣਾ ਜੀ।
ਹੁਣ ਇਹ ਤੋਂ ਬਾਅਦ?
ਹਾਂ, ਇਹ ਤੋਂ ਬਾਅਦ ਮੇਰਾ ਹੋਊਗਾ।
ਅੱਛਾ।
ਜਿਵੇਂ ਦਿੱਲੀ ਪਹਿਲਾਂ ਇਕੱਠੇ ਤੇ ਹੁਣ ਵੀ ਇਕੱਠੇ ਹੁੰਦੇ, ਹੁਣ ਕਿਹੜਾ ਇਹਨਾਂ ਸੱਪ ਲੜਿਆ ਜੀ? ਬੰਦੇ ਸ਼ਹੀਦ ਹੋਏ ਤੇ ਸ਼ੁਭਕਰਨ ਵਰਗੇ ਅਨੇਕਾਂ ਬੰਦੇ ਸ਼ਹੀਦ ਹੋ ਗਏ, ਜ਼ਖਮੀ ਹੋ ਗਏ। ਤੇ ਇਹਨਾਂ ਨੇ ਉਗਰਾਹਾਂ ਵਾਲਿਆਂ ਦੇ ਨਾਲ ਰਲ ਕੇ ਕਾਰਾਂ ਲਈਆਂ, ਬੱਸਾਂ ਲਈਆਂ, ਜਾ ਕੇ ਮੋਦੀ ਗੋਦੀ 'ਚ ਬਹਿ ਕੇ ਰਾਮਲੀਲਾ ਮੈਦਾਨ 'ਚ। ਕੀ ਮਤਲਬ ਸੀ ਇਹਨਾਂ ਦਾ ਜਾਣ ਦਾ?
ਕਹਿੰਦਾ ਸੀ ਕਿਸਾਨ ਕਿ ਟਰੈਕਟਰ ਟਰਾਲੀਆਂ ਨਾ ਲੈ ਕੇ ਆਉਣ, ਤੁਰ ਕੇ ਆਉਣ। ਤੇ ਤੁਰ ਕੇ ਵੀ ਜਾਂਦੇ ਸਨ ਤੇ ਕੀ ਹਾਲ ਕੀਤਾ ਉੱਥੇ, ਨਿੱਤ ਬੰਬ ਚੱਲਦੇ ਆ ਉੱਥੇ।
ਤਨ ਮਨ ਧਨ ਨਾਲ ਸੇਵਾ ਕਰਦੇ ਆ, ਬੈਠੇ ਆ ਇੱਥੇ ਲੰਮੇ ਸਮੇਂ ਦੇ ਬੈਠੇ ਆ, ਸਾਲ 9-10 ਮਹੀਨੇ ਹੋ ਗਏ ਆ। ਪਰ ਸਰਕਾਰ ਦੀ ਨੀਤ ਚ ਖੋਟ ਆ, ਸਰਕਾਰ ਕਾਰਪੋਰੇਟਾਂ ਦੀ ਵਿਕੀ ਹੋਈ ਸਰਕਾਰ ਹੈ ਇਹ, ਉਹਨਾਂ ਦੇ ਹੱਕ 'ਚ ਹੀ ਭੁਗਤਦੀ ਹੈ। ਸਾਨੂੰ ਤਾਂ ਐਵੇਂ ਇੱਕ ਮਿੱਠੀਆਂ ਗੋਲੀਆਂ ਦੇ ਗੱਲ ਕਰਨ ਨੂੰ ਤਿਆਰ ਨਹੀਂ। ਇੱਕ ਦੇਸ਼ ਦਾ ਰਾਜਾ ਹੋ ਕੇ ਪ੍ਰਧਾਨ ਮੰਤਰੀ ਬੈਠਾ ਹੈ ਸਾਰੇ ਦੇਸ਼ ਦਾ, ਤੇ ਉਹਨੂੰ ਸ਼ਰਮ ਕਰਨੀ ਚਾਹੀਦੀ ਹੈ ਵੀ ਆਹ ਹਾਲ ਹੈ ਤੇ ਗੱਲ ਕਰਨ ਦਾ ਵੀ ਉਹਨੂੰ ਭਾਰ ਲੱਗਦਾ। ਅਸੀਂ ਆਨੇ ਵੀ ਕੋਈ ਨਾ ਕੋਈ ਤਾਂ ਬੋਲੇ, ਮੂੰਹ ਖੋਲੇ, ਜਿਵੇਂ ਉਹਦੇ ਤੋਪੇ ਲਾਏ ਮੂੰਹ ਐ ਹੋਇਆ ਪਿਆ। ਤੇ ਗਾਂਹ ਜੇ ਸਾਡੇ ਲੀਡਰ ਪੰਜਾਬ ਦੇ ਸਿਆਸੀ ਲੀਡਰ ਹੈ, ਇਹ ਉਦੋਂ ਉਹਦੀ ਜਾੜ 'ਚ ਬੋਲਦੇ ਆ, ਜਿਹਨੂੰ ਈਡੀ ਵਿਖਾਉਂਦਾ ਉਹਦੇ ਮਗਰ ਲੱਗ ਤੁਰਦਾ ਵੀ ਤੂੰ ਕਰਪਸ਼ਨ ਹੈ, ਤੇ ਕਰਪਸ਼ਨ ਤਾਂ ਸਾਰਿਆਂ ਨੇ ਕਰੀ ਇਹਨਾਂ ਨੇ।
ਈਡੀ ਤੋਂ ਡਰਦੇ ਆ ਸਾਰੇ।
ਈਡੀ ਤੋਂ ਡਰਦੇ ਨਾਲ ਰਲੀ ਜਾਂਦੇ ਨਾ, ਜਿਹੜੇ ਜਾਖੜ ਵਰਗੇ ਰਲੇ ਆ ਜਾਂ ਕੈਪਟਨ ਵਰਗੇ ਛੱਡ ਛੱਡ ਗਏ ਆ। ਇਹਨੂੰ ਸ਼ਰਮ ਨਹੀਂ ਤੇ ਜੱਟਾਂ ਦੇ ਪੁੱਤ ਕਹਾਉਂਦੇ ਆ ਕੈਪਟਨ ਵਰਗੇ ਤੇ ਇਹਦੇ ਜਾਖੜ ਵਰਗੇ ਕਹਾਉਂਦੇ ਆ, ਤੇ ਫਿਰ ਕਿਸਾਨਾਂ ਦੇ ਹੱਕ 'ਚ ਬੋਲਣ, ਖੜਨ।
ਤੇ ਮਾਨ ਖੜਦੇ ਨਹੀਂ। ਸੀ ਮੈਂ ਤਾਂ ਧਰਨਾ ਹੀ ਲੱਗਣ ਦੇਣਾ ਤੇ ਮੈਂ ਤਾਂ ਨਾਲ ਬੈਠਾ ਕਰੂੰਗਾ ਜਾ ਕੇ।
ਮਾਨ ਮਾਨ ਦੇ ਪੱਲੇ ਕੁਛ ਨਹੀਂ, ਕੱਲੀਆਂ ਗੱਲਾਂ ਹੈ।
ਹਾਂ, ਭਗਵੰਤ
ਗੱਲਾਂ ਦਾ ਰਾਜਾ ਹੀ ਆ, ਹੋਰ ਕੁਛ ਨਹੀਂ। ਇਹ ਵੀ ਜੋ ਮੋਦੀ ਨੂੰ ਆਨੇ ਵੱਡ ਕਰਕੇ ਇਹ ਚੁੱਪ ਕਰ ਜਾਂਦਾ। ਇਹ ਸਾਡੇ ਪੱਖ ਦਾ ਜਾਂਦਾ ਸਤਿਗੁਰੂ ਨਾਨਕ ਹੀ ਖੜੂਗਾ ਤੇ ਜਾਂ ਫਿਰ ਦਸਵੇਂ ਪਾਤਸ਼ਾਹ ਖੜੂਗਾ, ਉਹ ਹੀ ਸਾਡੇ ਦਾ ਹੱਲ ਕਰੂਗਾ ਮਸਲੇ ਤੇ ਉਹੀ ਸਾਨੂੰ ਬਾਹੂ ਬਲ ਬਖਸ਼ੂਗਾ ਵੀ ਤਗੜੇ ਹੋ ਕੇ ਲੜੋ ਤੇ ਜਿੱਤ ਪ੍ਰਾਪਤ ਕਰੋ। ਆ ਹੁਣ ਸਾਡਾ ਪ੍ਰਧਾਨ ਜੀ ਪਏ ਆ ਭੁੱਖ ਹੜਤਾਲ ਤੇ, ਕੀ ਦੂਜੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿਹੜੇ ਕੋਈ ਕਈ ਵਾਰ 50 ਬੰਦੇ ਆ, ਉਹ ਵੀ 50 ਪ੍ਰਧਾਨ, ਜੇ 20 ਆ, ਉਹ ਵੀ 50 ਪ੍ਰਧਾਨ। 50 ਪ੍ਰਧਾਨ ਦਾ ਰੁਤਬਾ ਤਾਂ ਕਰੀ ਬੈਠੇ ਆ ਤੇ ਪਰ ਲੇਕਿਨ ਮਗਰ ਕੁਝ ਨਹੀਂ, ਘਰਾਂ ਹੀ ਬੈਠੇ ਆ। ਉਦੋਂ ਸਾਡੇ ਜਨਤਾ ਲਾਈ ਲਾ ਕੇ ਲੋਕ ਸਾਡੇ ਕਿਸਾਨ, ਮੈਂ ਤਾਂ ਮਾਲਵੇ ਨਾਲ ਰਲਿਆ, ਮੈਂ ਤਾਂ ਰੁਲਦੂ ਨਾਲ ਰਲਿਆ ਤੇ ਮੈਂ ਕਾਦੀਆਂ ਰਲਿਆ। ਉਹ ਪੱਲੇ ਵੀ ਕੁਛ ਆ, ਜਿਹੜੀ ਗਾਂ ਦੁੱਧ ਨਹੀਂ ਦਿੰਦੀ, ਉਹਨੂੰ ਘਰੇ ਰੱਖਣ ਦਾ ਕੀ ਫਾਇਦਾ? ਜੇ ਜਥੇਬੰਦੀ ਆ, ਜੇ ਤੁਹਾਡੇ ਕਿਸਾਨਾਂ ਦੇ ਹੱਕ 'ਚ ਲੜਾਈ ਨਹੀਂ ਲੜਦੀ, ਤੇ ਤੁਸੀਂ ਉਹਦੇ ਮਗਰ ਲੱਗੇ ਫਿਰਦੇ, ਮੂਰਖਤਾ ਦੀ ਹੱਦ ਹੈ ਕੋਈ? ਮੂਰਖਾਂ ਮਗਰ ਲੱਗੇ ਇਹਨਾਂ ਦੇ ਮਗਰ।
ਏਕਾ ਨਹੀਂ ਹੋਣਾ ਚਾਹੀਦਾ, ਲੱਗਦਾ ਨਹੀਂ ਸਾਰੇ ਇਕਜੁੱਟ ਹੋਣੇ ਚਾਹੀਦੇ ਆ? ਮੰਗਾਂ ਤੇ ਐਮਐਸਪੀ ਤਾਂ ਸਾਰਿਆਂ ਦੀ ਸਾਂਝੀ ਹੈ, ਇਕੱਲੇ
ਸਾਂਝੀ ਤਾਂ ਹੈ ਨਾ, ਭਰਾ ਜੀ, ਇਹ ਕੀ ਕਰ ਰਹੇ ਆ ਵੀ ਲਿਆ ਕੇ ਕੋਈ ਸਾਨੂੰ ਹੋਰ ਦੇਵੇ ਤੇ ਖਾਈਏ ਅਸੀਂ ਹੋਰ। ਹੁਣ ਰਾਜੇਵਾਲ ਨੂੰ ਨਹੀਂ, ਸਾਨੂੰ ਸ਼ਰਮ ਨਹੀਂ ਆਉਂਦੀ ਉਹਨੂੰ? ਜਾਂ ਰੁਲਦੂ ਨੂੰ ਨਹੀਂ ਆਉਂਦੀ, ਇਹਨਾਂ ਨੂੰ ਆਉਂਦੀ ਨਹੀਂ ਸ਼ਰਮ ਆਉਂਦੀ ਵੀ ਕੀ ਹੋਈ ਜਾਂਦਾ ਬਾਰਡਰ ਤੇ? ਤੁਸੀਂ ਕਿਸਾਨ ਹੋ, ਕਿਸਾਨੀ ਨਾਤੇ ਤੇ ਜਾਤੀ ਤੌਰ ਤੇ, ਮਾਨਵ ਤੌਰ ਤੇ ਤੁਸੀਂ ਨਾਲ ਖੜੋ, ਆ ਕੇ ਬੈਠੋ, ਅੱਡ ਅੱਡ ਬਹਿ ਜਾਓ, ਨਹੀਂ ਗੱਲ ਰਲਦੀ ਤਾਂ ਕਿਸਾਨਾਂ ਦੀ ਮਦਦ ਤਾਂ ਕਰੋ ਨਾ ਕਿਸਾਨਾਂ ਵਾਲੇ ਤੌਰ ਤੇ।
ਬਿਲਕੁਲ ਬਿਲਕੁਲ।
ਹਾਂਜੀ।
ਬਿਲਕੁਲ।
ਤੇ ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ, ਇਹ ਘਰੇ ਬੈਠੇ। ਹੁਣ ਰੁਲਦੂ ਹੈ, ਉਹ ਪੂਰਾ ਵਿਕਿਆ ਹੋਇਆ, ਕਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ 'ਚ ਭੁਗਤਦਾ ਹੈ ਤੇ ਕਦੇ ਮੋਦੀ ਦੇ ਹੱਕ 'ਚ ਬੋਲਦਾ ਹੈ। ਤੇ ਹਾਂ ਕਿ ਮੈਂ ਕਿਸਾਨਾਂ ਦਾ ਨੇਤਾ, ਕਿਸਾਨਾਂ ਵਾਲੇ ਹੱਕ 'ਚ ਗੱਲ ਤਾਂ ਕਰੇ। ਇਹ ਯਾਰ ਰਾਜੇਵਾਲ ਦਾ, ਇਹ ਯਾਰ ਦੂਜੀਆਂ ਪਾਰਟੀਆਂ ਸਾਰੀਆਂ ਦਾ, ਸਾਰੇ ਨਾ ਇੱਕ ਡੱਲੇਵਾਲ ਨੂੰ ਛੱਡ ਕੇ ਤੇ ਇਹਨਾਂ ਨੂੰ ਛੱਡ ਕੇ ਦੂਜੇ ਸਾਰੇ ਬਸ ਨਾ ਮੌਕਾ ਪ੍ਰਸਤ ਸਰਕਾਰ ਦੇ ਗੁਲਾਮ ਹੈ। ਮੋਟੀਆਂ ਰਕਮਾਂ ਖਾਧੀਆਂ, ਮੋਟੇ ਕੰਮ ਲੈਂਦੇ ਸਰਕਾਰਾਂ ਤੋਂ। ਤੇ ਕਿਸਾਨਾਂ ਦਾ ਬਣਾਈ ਬੈਠੇ ਆ ਮਖੌਟਾ ਵੀ ਅਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ, ਅਸੀਂ ਪੰਜਾਬ ਪ੍ਰਧਾਨ ਆ, ਅਸੀਂ ਪੰਜਾਬ ਦੇ ਚੀਫ ਸੈਕਟਰੀ ਆ।
ਤੇ ਸਰਕਾਰ ਨੂੰ ਫਿਰ ਇਹ ਲੱਗਦਾ ਹੋਊਗਾ ਨਾ ਵੀ ਫਿਰ ਇਹ ਤਾਂ ਐ ਵਿਕ ਜਾਂਦੇ ਜੇ ਇਕੱਠੇ।
ਹਾਂਜੀ ਹਾਂਜੀ, ਉਹੀ ਸਜ਼ਾ ਹੈ ਨਾ ਜਿਹੜੀ ਅਸੀਂ ਭੁਗਤੀ ਜਾਂਦੇ ਅੱਜ। ਜਿਵੇਂ ਦਿੱਲੀ ਪਹਿਲਾਂ ਇਕੱਠੇ ਤੇ ਹੁਣ ਵੀ ਇਕੱਠੇ ਹੁੰਦੇ, ਹੁਣ ਕਿਹੜਾ ਇਹਨਾਂ ਸੱਪ ਲੜਿਆ ਜੀ? ਲੜੇ ਨਹੀਂ, ਕਿਉਂ ਵਿਕੇ ਹੋਏ ਅੰਦਰ ਖਾਤੇ।
ਰਕੇਸ਼ ਟਿਕੈਤ ਵੀ ਆ ਗਏ ਕੱਲ।
ਹਾਂਜੀ, ਸਾਡੇ ਤਾਂ 11 ਤਰੀਕ ਨੂੰ ਇੱਥੇ 26, ਇੱਥੇ ਗੋਲੀਆਂ ਚੱਲੀਆਂ 26 ਤਰੀਕ ਨੂੰ, ਬੰਦੇ ਸ਼ਹੀਦ ਹੋਏ, ਤੇ ਸ਼ੁਭ ਕਰਨ ਵਰਗੇ ਅਨੇਕਾਂ ਬੰਦੇ ਸ਼ਹੀਦ ਹੋ ਗਏ, ਜ਼ਖਮੀ ਹੋ ਗਏ। ਤੇ ਇਹਨਾਂ ਨੇ ਉਗਰਾਹਾਂ ਵਾਲਿਆਂ ਦੇ ਨਾਲ ਰਲ ਕੇ ਕਾਰਾਂ ਲਈਆਂ, ਬੱਸਾਂ ਲਈਆਂ, ਜਾ ਕੇ ਮੋਦੀ ਗੋਦੀ 'ਚ ਬਹਿ ਕੇ ਰਾਮਲੀਲਾ ਮੈਦਾਨ 'ਚ। ਕੀ ਮਤਲਬ ਸੀ ਇਹਨਾਂ ਦਾ ਜਾਣ ਦਾ? ਕਿਸਾਨੀ ਤੌਰ ਤੇ ਰੋਸ ਪ੍ਰਗਟ ਕਰ ਲੈਂਦੇ ਵੀ ਤੂੰ ਸਾਡੇ ਤੇ ਗੋਲੀ ਚਲਾਈ ਹੈ। ਹਾਂ, ਤਾਂ ਅਸੀਂ ਵੀ ਉਹ ਕਿਸਾਨ ਤੇ ਇਹ ਵੀ ਕਿਸਾਨ ਹੈ।
ਬਿਲਕੁਲ ਬਿਲਕੁਲ।
ਪਰ ਇਹ ਡਰਾਮੇਬਾਜ਼ ਹੈ। ਸਹੀ, ਇਹ ਲੋਕਾਂ ਨੂੰ ਮੂਰਖ ਬਣਾਉਂਦੇ ਆ ਮਗਰ ਲਾ ਕੇ। ਹੁਣ ਪਲਾਂਟਾਂ ਦੀ ਗੱਲ ਕਰਦਾ ਹੁਣ ਉਗਰਾਹਾਂ ਵਾਲਾ, ਪਲਾਂਟ ਦੇ ਚਾਰ ਚਾਰ ਮਰਲਿਆਂ ਦੇ ਜ਼ਮੀਨ ਕਿਹੜੇ ਪਿਓ ਤੋਂ ਲਿਆ ਕੇ ਦੇਊਗਾ? ਇਹ ਆਲੂ ਆ ਸਟੋਰ 'ਚ ਪੈ ਕੱਢ ਕੇ ਦੇ ਦੂਗਾ? ਤੇ ਉਹ ਤੋਂ ਮਗਰ ਲੋਕ ਲੱਗੇ ਆ, 1000 ਰੁਪਏ ਕਟਾਈ ਪਰਚੀ ਤੇ ਆਪਾਂ ਜੀ ਪਲਾਂਟ ਦੇ ਕੇ ਦੇਊ, ਜਥੇਬੰਦੀ ਪਲਾਂਟ ਦੇ ਦੂਗੀ, ਕਿਹੜੇ ਪਿਓ ਤੋਂ ਲਿਆ ਦੂਗਾ ਇਹ? ਇਹ ਗੁੰਮਰਾਹ ਕਰਕੇ ਲੋਕਾਂ ਨੂੰ ਮਗਰ ਲਾਇਆ ਹੈ। ਤੇ ਲੋਕ ਵੀ ਵੇਂਹਦੇ ਨਹੀਂ ਵੀ ਆਪਾਂ ਨੂੰ ਪਲਾਟ ਦੇਣੇ, ਤੇ ਜੇ ਜ਼ਮੀਨ ਤਾਂ ਕਿਸਾਨਾਂ ਕੋਲੇ ਤੇ ਫਿਰ ਕਿਸਾਨ ਥੋੜਾ ਮੈਂ ਕਿਤੋਂ ਛੱਡਣ ਲੱਗਾ ਜ਼ਮੀਨ ਆਪਦੀ।
ਠੀਕ ਹੈ ਜੀ।
ਤੇ ਇਹ ਮੂਰਖ ਬਣਾਉਂਦੇ ਆ ਜੀ, ਇਹ ਸਾਰੇ ਜਥੇਬੰਦੀਆਂ ਵਾਲੇ ਬਣਾਈ ਜਾਂਦੇ ਆ।
ਠੀਕ ਠੀਕ।
ਗੱਲ ਉਹ ਕਰਨੀ ਚਾਹੀਦੀ ਜਿਹੜੀ ਹੁੰਦੀ ਹੋਵੇ। ਤੇ ਲੋਕ ਸਾਰੇ ਲਾਈ ਲੱਗਾ ਵਿਚਾਰੇ ਸਿੱਧੇ ਆ, ਜਿੱਧਰ ਕਹਿੰਦੇ ਮਗਰ ਲੱਗ ਤੁਰਦੇ ਆ।
ਦੂਲ ਸਿੰਘ, ਪਿੰਡ ਭਲਾਈਆਣਾ, ਬਲਾਕ ਪ੍ਰਧਾਨ, ਪਿੰਡ ਪ੍ਰਧਾਨ, ਬਲਾਕ ਦਾ ਆਗੂ।
ਅੱਛਾ ਜੀ।
ਤੇ 10 ਮਹੀਨੇ ਹੋ ਗਏ ਮੋਰਚਾ ਲੱਗੇ ਨੂੰ ਤੇ ਉਦੋਂ ਦਾ ਹੀ ਇੱਥੇ ਆ ਮੈਂ ਤਾਂ।
10 ਮਹੀਨਿਆਂ ਤੋਂ ਹੀ?
10 ਮਹੀਨਿਆਂ ਤੇ ਟਰੈਕਟਰ ਵੀ ਮੇਰਾ ਇੱਥੇ ਹੀ ਆ ਤੇ 15 ਦਿਨ ਮੈਂ ਪਿੰਡ ਗਿਆ ਸੀ ਵਿੱਚ ਦੀ, ਉਹ ਮੇਰੀਆਂ ਤਰੀਕਾਂ ਪੈਂਦੀਆਂ ਕਰਕੇ ਵੀ ਉਦੋਂ ਮੈਨੂੰ ਜਾਣਾ ਪੈਂਦਾ। ਨਹੀਂ, 10 ਮਹੀਨਿਆਂ ਤੋਂ ਲਗਾਤਾਰ ਹੀ ਇੱਥੇ ਆ। ਜਿੰਨਾ ਚਿਰ ਮੋਰਚਾ ਸਮਾਪਤ ਨਹੀਂ ਹੁੰਦਾ, ਅਸੀਂ ਪਿੰਡ ਨਹੀਂ ਜਾਣਾ। ਮਰ ਜੇਵੜਿਆਂ 'ਚ ਨਾਂ ਲਿਖਿਆ ਹੋਇਆ, ਡੱਲੇਵਾਲ ਦੇ ਕੋਲੇ ਸਟੇਜ ਤੇ ਪੈਂਦੇ ਆ ਜਾ ਕੇ।
ਠੀਕ ਹੈ।
ਹਾਂ।
ਉਸ ਜਿਹੜਾ ਜੱਥਾ ਉਹਦੇ ਚ ਸ਼ਾਮਲ ਹੈ?
ਹਾਂ ਜੀ, ਉਹਦੇ 'ਚ ਸ਼ਾਮਲ ਆ।
ਤੇ ਉਗਰਾਹਾਂ ਸਾਹਿਬ ਕਹਿੰਦੇ ਵੀ ਜਿਹੜਾ ਇਹ ਮਰਨ ਵਰਤ ਨਹੀਂ ਰੱਖਦੇ, ਸਿੱਖਾਂ ਦੀ ਰਵਾਇਤ ਹੀ ਨਹੀਂ ਇਹ ਤਾਂ।
ਸਿੱਖਾਂ ਦੀ ਰਵਾਇਤ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਮੰਨਦੇ ਜੀ। ਜੇ ਇੱਕ ਬੰਦਾ ਤਾਂ ਕੋਈ ਰੱਖ ਕੇ ਤਾਂ ਵੇਖੇ, ਮਰਨ ਵਰਤ ਤੇ ਬਹਿ ਕੇ ਤਾਂ ਵੇਖੇ, ਇੱਕ ਡੰਗ ਤਾਂ ਰੋਟੀ ਨਹੀਂ ਛੱਡ ਸਕਦਾ ਕੋਈ। ਇਹਨੂੰ 20 ਦਿਨ ਹੋ ਗਏ ਭੁੱਖ ਹੜਤਾਲ ਤੇ, ਲੋਕਾਂ ਦੀ ਖਾਤਰ ਹੀ ਬੈਠਾ ਹੈ। ਕੀ ਇਹਦਾ ਗੱਡਾ ਖੜਾ ਸੀਗਾ ਵੀ ਇਹਦਾ ਕੰਮ ਅੜਿਆ ਪਿਆ ਸੀਗਾ ਵੀ ਆਪਦੇ ਘਰੇ ਮੌਜ ਕਰਦਾ ਸੀਗਾ। ਇੱਕ ਕਿਸਾਨੀ ਨੂੰ ਬਚਾਉਣ ਦੀ ਖਾਤਰ ਹੀ ਇਹ ਐਡਾ ਵੱਡਾ ਆਪਦੀ ਜਾਨ ਤੇ ਬਾਜੀ ਲਾ ਸਕਦਾ। ਜਿਹੜੇ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਆ, ਉਹ ਛੱਡ ਛੱਡ ਪਾਰਟੀਆਂ ਨੂੰ ਤੁਰੇ ਆਉਂਦੇ ਆ। ਉਹ ਲੀਡਰ ਨੇ ਨਹੀਂ ਜਾਣਾ, ਨਾ ਜਾਵੇ। ਆ ਝੰਡੇ ਉਗਰਾਹਾਂ ਦੇ ਇੱਥੇ ਤੁਹਾਨੂੰ ਵਿਖਾ ਦੂੰਗਾ, ਇੱਥੇ ਗੱਡੀਆਂ ਹੀ ਬਥੇਰੀਆਂ ਆਉਂਦੀਆਂ, ਰੋਜ਼ ਹੀ ਆਉਂਦੀਆਂ ਗੱਡੀਆਂ। ਸਾਰੇ ਤਾਂ ਅੱਡੋ ਅੱਡੀ ਪਾਰਟੀਆਂ ਜਿਹੜੀਆਂ ਨਹੀਂ ਤੁਰਦੀਆਂ, ਲੀਡਰ ਨਹੀਂ ਤੁਰਦੇ, ਉਹ ਪਾਰਟੀਆਂ ਨੂੰ ਛੱਡ ਕੇ ਤੇ ਲੋਕ ਆਪ ਹੀ ਆਈ ਜਾਂਦੇ ਆਪ ਮੁਹਾਰੇ।
ਇਹ ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ ਬਈ, ਜਿਵੇਂ ਭਗਵੰਤ ਮਾਨ ਦਾ, ਜਿਵੇਂ ਉਦੋਂ ਕੈਪਟਨ ਨੇ ਪੂਰਾ ਸਾਥ ਦਿੱਤਾ ਸੀ, ਹੁਣ ਭਗਵੰਤ ਮਾਨ ਦੂਜੀ ਸਾਈਡ ਤੇ ਚੱਲ ਰਿਹਾ।
ਭਗਵੰਤ ਮਾਨ ਵੀ ਮੋਦੀ ਨਾਲ ਰਲਿਆ ਹੋਇਆ ਹੀ ਹੈ ਜੀ। ਉਹ 26 ਤਰੀਕ ਵਾਲੇ ਦਿਨ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ ਸੀਗੇ ਇੱਥੋਂ ਮੋਰਚੇ ਚੋਂ। ਉਦੋਂ ਗਿਣਤੀ ਸਾਡੀ ਘੱਟ ਸੀ, ਸਾਨੂੰ ਪਤਾ ਨਹੀਂ ਸੀ ਮਰਨ ਵਰਤ ਸ਼ੁਰੂ ਕਰਨਾ ਸੀ ਤੇ ਆ ਕੇ ਲੈ ਗਏ ਚੱਕ ਕੇ।
ਉਹ ਤਾਂ ਆਖਦਾ ਮੈਂ ਤਾਂ ਕਿਸਾਨਾਂ ਦਾ ਪੁੱਤ ਹੈ, ਮੈਨੂੰ ਡੀਜ਼ਲ ਇੰਜਨ ਚਲਾਉਣਾ ਆਉਂਦਾ ਹੈ, ਮੈਨੂੰ ਨੱਕਾ ਮੋੜਨਾ ਆਉਂਦਾ ਹੈ, ਖੱਡ ਮਾਰਨੀ ਆਉਂਦੀ ਹੈ।
ਇਹ ਇੱਕ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ। ਇਹਨਾਂ ਨੇ ਵੀ ਧਰਨੇ ਲਾਏ ਸੀ ਦਿੱਲੀ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ, ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ ਇਹ। ਜਦੋਂ ਬੰਦਾ ਕੁਰਸੀ ਤੇ ਬਹਿ ਜਾਂਦਾ, ਉਦੋਂ ਉਹ ਕਿਸਾਨ ਦਾ ਪੁੱਤ ਨਹੀਂ ਰਹਿੰਦਾਗਾ। ਉਹ ਸੰਵਿਧਾਨ ਦੀਆਂ ਸਹੁੰਆਂ ਚੱਕ ਲੈਂਦੇ ਆ ਤੇ ਸੰਵਿਧਾਨ ਨੂੰ ਹੀ ਮੰਨਦੇ ਆ, ਉਹ ਉਦੋਂ ਕਿਸਾਨੀ ਨੂੰ ਭੁੱਲ ਜਾਂਦੇ ਆ। ਆਹ ਝੋਨੇ ਦਾ ਦੇਖ ਲਓ ਤੁਸੀਂ ਕੀ ਹਾਲ ਹੋਇਆ, ਸਾਰੀਆਂ ਮੰਡੀਆਂ 'ਚ ਮਹੀਨਾ ਮਹੀਨਾ ਕਿਸਾਨ, ਦੀਵਾਲੀਆਂ ਵੀ ਮੰਡੀਆਂ 'ਚ ਵੇਖੀਆਂ, ਰੁਲ ਗਏ ਕਿਸਾਨ। ਉਦੋਂ ਕਿੱਥੇ ਗਿਆ ਜੀ ਕਿਸਾਨਾਂ ਦਾ ਪੁੱਤ ਇਹ?
ਤੇ ਬਈ ਤੁਸੀਂ ਵੀ ਬਾਬਾ ਜੀ ਇੱਥੇ ਕਾਫੀ ਉਮਰ ਹੋ ਗਈ, ਤੁਸੀਂ ਵੀ ਡਟੇ ਹੋਏ ਹੋ ਮੋਰਚੇ 'ਚ, ਹੈਂ?
ਹਾਂ ਜੀ, 10 ਮਹੀਨੇ ਹੋ ਗਏ ਸਾਨੂੰ ਜੀ ਆਉਂਦੇ ਨੂੰ।
ਅੱਛਾ।
ਹਾਂ, ਬਹੁਤ ਬੁਰਾ ਹਾਲ ਹੈ ਸਾਡਾ।
ਠੀਕ ਹੈ। ਤੇ ਲੱਗਦਾ ਫਤਿਹ ਹੋਊ ਮੋਰਚਾ ਫਿਰ?
ਹੋਊਗਾ ਜੀ, ਲਾਜ਼ਮੀ ਹੋਊਗਾ। ਮੈਂ ਰੱਖੂੰਗਾ ਮਰਨ ਵਰਤ, ਮੈਂ ਵੀ ਰੱਖਣਾ ਜੀ।
ਹੁਣ ਇਹ ਤੋਂ ਬਾਅਦ?
ਹਾਂ, ਇਹ ਤੋਂ ਬਾਅਦ ਮੇਰਾ ਹੋਊਗਾ।
ਅੱਛਾ।
ਹਾਂ।
ਪੂਰੇ ਹੌਸਲੇ 'ਚ ਹੈਂ?
ਹਾਂ, ਪੂਰੇ ਹੌਸਲੇ ਜੀ।
ਕੀ ਲੱਗਦਾ ਸਰਕਾਰ ਮੰਨ ਜੂਗੀ?
ਮੰਨੂਗੀ, ਮੰਨੂਗੀ। ਦਿੱਲੀ ਵਾਂਗੂ ਅਸੀਂ ਹੱਡ ਲੈਣੇ, ਜਿਵੇਂ ਦਿੱਲੀ ਮੰਨੇ ਸੀ, ਉਵੇਂ ਇੱਥੇ ਰਵਾਂਗੇ ਜਿੰਨੇ ਚਿਰ ਮੰਨਦੇ ਨਹੀਂ।
ਤੇ ਉਧਰ ਰਵਨੀਤ ਬਿੱਟੂ ਦਾ ਵੀ ਅਸੀਂ ਤਾਂ ਤਿਆਰ ਹਾਂ ਗੱਲਬਾਤ ਕਰਨ ਨੂੰ, ਆਓ ਦੱਸੋ
ਉਹ ਤਾਂ ਗਿੱਦੜਬਾਹੇ ਮਿਲਿਆ ਸੀ ਮੈਨੂੰ ਜੀ।
ਅੱਛਾ।
ਉਹ ਆਂਹਦਾ ਇੱਥੇ ਪੁਲ ਬਣਾ ਦਿਆਂਗੇ, ਮੈਂ ਕਿਹਾ ਵਧੀਆ ਜੀ, ਬਣਾ ਦੇ ਸਾਡੇ ਗਿੱਦੜਬਾਹਾ ਪੁਲ। ਹਾਂ। ਰੇਲ ਗੱਡੀ ਦਾ।
ਠੀਕ ਹੈ। ਤੇ ਪ੍ਰਧਾਨ ਜੀ, ਜਿਵੇਂ ਰਵਨੀਤ ਬਿੱਟੂ ਦਾ ਬਿਆਨ ਆਉਂਦਾ, ਉਹਦਾ ਵੀ ਆਓ ਜਿਹੜੇ ਮਰਜ਼ੀ ਆ ਜਾਓ।
ਉਹਦਾ ਕਹਿੰਦਾ ਮੈਂ ਕਿਸਾਨਾਂ ਕੋਲ, ਕਿਸਾਨਾਂ ਨੇ ਨਹੀਂ ਆਉਣਾ, ਮੈਂ ਚੱਲ ਕੇ ਆਪ ਆ ਜਾਊਂ ਕਿਸਾਨਾਂ ਨੂੰ।
ਉਹ ਤਾਂ ਆਪ ਹੀ ਆ ਸਕਦਾ।
ਉਹ ਤਾਂ ਕਹਿੰਦਾ ਸੀ ਕਿਸਾਨ ਕਿ ਟਰੈਕਟਰ ਟਰਾਲੀਆਂ ਨਾਲ ਲੈ ਕੇ ਆਉਣ, ਤੁਰ ਕੇ ਆਉਣ। ਤੇ ਤੁਰ ਕੇ ਵੀ ਜਾਂਦੇ ਸਨ ਤੇ ਕੀ ਹਾਲ ਕੀਤਾ ਉੱਥੇ, ਨਿੱਤ ਬੰਬ ਚੱਲਦੇ ਆ ਉੱਥੇ। ਉੱਥੇ ਕਿਹੜਾ ਉਹਨੇ ਤੁਰਨ ਦਿੱਤਾ? ਉਹ ਵਾਅਦੇ ਪੂਰੇ ਕਰਦਾ ਕੋਈ? ਗੱਲਾਂ ਕੱਢ ਤਾਂ ਦਿੰਦੇ ਆ, ਮੁੜ ਕੇ ਉਹਨਾਂ ਗੱਲਾਂ ਤੇ ਖਰੇ ਰਹਿੰਦੇ ਆ ਇਹ? ਸਭ ਝੂਠ ਬੋਲਦੇ ਆ, ਕੋਈ ਨਹੀਂ ਕਿਸਾਨਾਂ ਦਾ ਹਮਦਰਦੀ ਅਜੇ ਤੱਕ।
ਤੇ ਇੱਥੇ ਵੀ ਕੱਲ ਖਹਿਰਾ ਵੀ ਆ ਕੇ ਗਿਆ, ਐਂ ਤਾਂ ਹਾਜ਼ਰੀ ਲਵਾ ਗਿਆ ਖਹਿਰਾ ਵੀ।
ਖਹਿਰਾ ਵੀ ਆ ਗਿਆ, ਪਾਰਟੀਆਂ ਰਾਜਨੀਤਿਕ ਸਾਰੀਆਂ ਹੀ ਆਈ ਜਾਂਦੀਆਂ, ਜਗਮੀਤ ਬਰਾੜ ਵੀ ਆ ਕੇ ਗਿਆ। ਪਾਰਟੀਆਂ ਸਾਰੀਆਂ ਰੌਲਾ ਵੀ ਪਾਈ ਜਾਂਦੇ ਆ ਸੰਸਦ 'ਚ, ਪਰ ਗੱਲ ਤਾਂ ਹੱਲ ਦੀ ਹੈ ਨਾ, ਕੋਈ ਹੱਲ ਵੀ ਹੋਵੇ ਨਾ ਕਿਸਾਨਾਂ ਦਾ।
ਬਿਲਕੁਲ, ਬਿਲਕੁਲ।
ਰੌਲਾ ਪਾਉਣ ਦਾ ਫੇਰ ਹੀ ਫਾਇਦਾ ਵੀ ਹੱਲ ਹੋਵੇ ਕਿਸਾਨਾਂ ਦਾ।
ਜੀ।